ਬਿਊਟੀ ਰੇਟ ਹੋ ਗਿਆ ਦੋ ਸੌ ਨੱਬੇ, ਪਰ ਤੀਹ ਅਪ੍ਰੈਲ ਤੱਕ ਸਾਰੇ ਦੁਕਾਨਦਾਰਾਂ ਨੂੰ ਦੇਵਾਂਗੇ ਦੋ ਸੌ ਪਚੱਤਰ ਰੁਪਏ ਦੇ ਵਿੱਚ। ਸ਼ਰਤਾਂ ਇੱਕ ਦੋ ਸਾਡੀਆਂ ਹੈਗੀਆਂ ਨਾਲ, ਘੱਟੋ ਘੱਟ ਕੱਪੜਾ ਦੇਵਾਂਗੇ ਦਸ ਹਜ਼ਾਰ ਦਾ, ਇੱਕ ਦੋ ਫੱਟੀਆਂ ਅਸੀਂ ਦੇਣੀਆਂ ਨਹੀਂ ਹੈਗੀਆਂ। ਜੇ ਕੋਈ ਭੈਣ ਭਰਾ ਕਹਿਣ ਵੀ ਦੋ ਫੱਟੀਆਂ ਲੈਣੀਆਂ, ਅਸੀਂ ਨਹੀਂ ਦੇਣੀਆਂ। ਪਿਓਰ ਥੋਕ, ਪਿਓਰ ਹੋਲਸੇਲ ਚ ਕੱਪੜਾ ਮਿਲੂਗਾ। ਰੇਟਾਂ ਤੇ ਚੈਲੰਜ ਖੜਕਾ ਕੇ ਵਿਆਜੀ ਵੇਚਣੀ ਆ, ਸਾਡੇ ਬਰਾਬਰ ਕੋਈ ਦੇ ਦੇ ਨਾ, ਉਹ ਤੋਂ ਲੈ ਲਿਓ, ਸਾਡੇ ਛੱਡ ਦਿਓ। ਜੇ ਸਾਡੇ ਰੇਟ ਘੱਟ ਆ ਤਾਂ ਸਾਤੋਂ ਲੈ ਕੇ ਜਾਇਓ। ਦੋ ਸੌ ਪਚੱਤਰ ਰੁਪਏ ਦੇ ਵਿੱਚ ਖੜਕਾ ਕੇ AK TEX ਦੀ ਪੈਰਿਸ ਬਿਊਟੀ ਦੇਣੀ ਸਿਰਫ ਮੈਂ ਤੀਹ ਅਪ੍ਰੈਲ ਤੱਕ ਆ, ਕਿਉਂਕਿ ਰੇਟ ਵੱਧ ਗਏ। ਜਿਹੜਾ ਅੰਦਰ ਮਾਲ ਪਿਆ ਮੈਂ ਦੇ ਦੂੰਗਾ ਪੁਰਾਣੇ ਰੇਟਾਂ ਦੇ। ਠੀਕ ਹੈ ਜੀ? ਇਹਦਾ ਰੇਟ ਬਹੁਤ ਵੱਧ ਜਾਣਾ, ਤਿੰਨ ਸੌ ਦਸ ਰੇਟ ਹੋ ਜਾਣਾਗਾ। ਜਿਨ੍ਹਾਂ ਨੇ ਲੈਣੀ ਆ, ਲਿਆ ਕੇ ਰੱਖ ਲਓ। AK TEX ਆ, ਪੈਰਿਸ ਬਿਊਟੀ ਆ, ਗਿੱਠ ਗਿੱਠ ਦੇ ਮੋਹਰ ਆ, ਦੋ ਸੌ ਪਚੱਤਰ ਚ ਦੇਵਾਂਗੇ। ਲਾ ਵੀ ਮੋਹਰ ਦਿਖਾ ਦੇ। ਆ ਪਈ AK TEX ਦੋ ਸੌ ਪਚੱਤਰ ਰੁਪਏ ਦੇ ਵਿੱਚ। ਹੁਣ ਆ ਗਈ ਡਿਜੀਟਲ ਦੀ ਗੱਲ। ਖੁੱਲਾ ਚੈਲੰਜ ਆ। ਲੋਕ ਨਾ ਚਾਰ ਸੌ ਪੱਚੀ ਚ ਵੀ ਦਿੰਦੇ ਆ ਹੋਲਸੇਲ ਚ, ਪੰਜ ਸੌ ਚ ਵਿਕਦਾ ਰਿਟੇਲ ਦੇ ਵਿੱਚ। ਸਾਰੇ ਦੁਕਾਨਦਾਰਾਂ ਨੂੰ ਸਾਢੇ ਤਿੰਨ ਸੌ ਚ ਦੇਵਾਂਗੇ, ਦੇਵਾਂਗੇ ਤੀਹ ਅਪ੍ਰੈਲ ਤੱਕ। ਠੀਕ ਹੈ ਬਾਈ? ਸਾਢੇ ਤਿੰਨ ਸੌ ਚ ਦੋ ਦੋ ਦੀ ਪੈਕਿੰਗ ਆ, ਜਿੰਨਾ ਮਰਜ਼ੀ ਮਾਲ ਲੈ ਜਾਓ। ਪਿਓਰ ਲੀਜੀ ਬੀਜੀ ਮਸਲੀਨ ਸਾਢੇ ਤਿੰਨ ਸੌ, ਤੀਹ ਅਪ੍ਰੈਲ ਤੱਕ। ਮਾਲ ਜਿੰਨਾ ਮਰਜ਼ੀ ਲੈ ਲਿਓ, ਮਾਲ ਨਹੀਂ ਮੁੱਕਣ ਦਿੰਦੇ। ਅਸੀਂ ਸਿਰਫ ਅਪ੍ਰੈਲ ਦੀ ਗਾਰੰਟੀ ਲੈਂਦੇ ਆ।